ਲੁਧਿਆਣੇ ਵਾਲੇ ਡੰਗਰ ਡਾਕਟਰ ਦੀ ਅੱਜ ਫੇਰ ਜ਼ਬਾਨ ਨਹੀਂ ਰਹਿ ਸਕੀ ਨਫ਼ਰਤ ਉਗਲਣ ਤੋਂ। ਅੱਜ ਜ਼ਹਿਰ ਕੱਢ ਦਿੱਤਾ ਉਹਨੇ ਫੇਰ। ਆ ਵੇਖਿਓ ਵੀਡੀਓ।
ਅੰਕੁਰ ਨਰੂਲਾ ਜੀ, ਉਹ ਕ੍ਰਿਸਚਨ ਨੇ, ਉਹਨਾਂ ਨੇ ਮਦਦ ਕੀਤੀ ਆ, ਕੋਈ ਉਹਨਾਂ ਨੇ ਰੋਲਾ ਨਹੀਂ ਪਾਇਆ। ਔਰ ਉਹ ਬੇਸ਼ੱਕ ਜਿਹੜੇ ਮਰਜ਼ੀ ਧਰਮ ਦੇ ਨੇ, ਲੇਕਿਨ ਇਹ ਜ਼ਬਰਦਸਤੀ ਪੱਗਾਂ ਦੇ ਸਿਰ ਫਸਾਏ ਹੋਏ, ਇਹ ਲੋਕਾਂ ਨੂੰ, ਗਰੀਬਾਂ ਮਜ਼ਦੂਰਾਂ ਨੂੰ ਮਿਹਣੇ ਮਾਰ ਰਹੇ ਆ। ਇਸ
ਪੱਗਾਂ 'ਚ ਸਿਰ ਸੇਵਾ ਕਰਨ ਵਾਲਿਆਂ ਨਹੀਂ ਫਸਾਇਆ, ਪੱਗ 'ਚ ਸਿਰ ਫਸਾਇਆ ਤੂੰ, ਜਿਹੜਾ ਜ਼ਹਿਰ ਉਗਲਣੋਂ ਰਹਿੰਦਾ ਨਹੀਂ ਆ। ਤੂੰ ਕੋਈ ਨਾ ਕੋਈ ਮੁੱਦਾ ਫੜਨਾ ਹੁੰਦਾ, ਉਹਦੇ ਉੱਤੇ ਆਪਣੀ ਬਕਵਾਸ ਬਾਣੀ ਕਰਨੀ ਹੁੰਦੀ ਆ। ਯਾਨੀ ਕਿ ਤੂੰ ਜ਼ਹਿਰ ਉਗਲਣਾ ਹੀ ਉਗਲਣਾ ਸਿੱਖਾਂ ਦੇ ਬਰਖਲਾਫ। ਸਿੱਖਾਂ ਨਾਲ ਪਤਾ ਨਹੀਂ ਤੇਰਾ ਕਿਹੜਾ ਇਹੋ ਜਿਹਾ ਬੰਦੇ, ਇੱਕ ਨੇ ਦੱਸਿਆ ਤਾਂ ਹੈਗਾ ਸੀ ਜਿਹੜਾ ਵੈਰ ਵਾ, ਬਾਕੀ ਉਹ ਜਿਹੜਾ ਵੈਰ ਵਾ ਉਹ ਫਿਰ ਸਿੱਖਾਂ ਦੀ ਗੱਲ ਕਰਿਆ ਕਰ ਤੂੰ, ਸਿੱਖਾਂ ਦੇ ਉਲਟ ਨਾ ਜਾਇਆ ਕਰ। ਬਾਕੀ ਮੰਨ ਲਓ ਜੇ ਅੰਕੁਰ ਨਰੂਲਾ ਉੱਥੇ ਰਾਸ਼ਨ ਭੇਜਣ ਲੱਗਾ ਵਾ, ਠੀਕ ਆ, ਤੇ ਕੀ ਗੱਲ ਉੱਥੇ ਈਸਾਈ ਧਰਮ ਦੇ ਲੋਕ ਨਹੀਂ ਰਹਿੰਦੇ? ਸਿੱਖਾਂ ਨਾਲੋਂ ਈਸਾਈ ਧਰਮ ਦੇ ਲੋਕ ਵੱਧ ਆ, ਤੇ ਇਹ ਅੰਕੁਰ ਨਰੂਲੇ ਨੂੰ ਆਪਣੇ ਧਰਮ ਦੇ ਲੋਕਾਂ ਵਾਸਤੇ ਖੜਨਾ ਚਾਹੀਦਾ, ਕਿਉਂਕਿ ਇਹ ਆਪਦੇ ਧਰਮ ਦਾ, ਈਸਾਈ ਧਰਮ ਦਾ ਇਹ ਮੁਖੀ ਆ, ਠੀਕ ਆ ਨਾ? ਤੇ ਇਹਦੇ ਵਿੱਚ ਕੋਈ ਵੱਡੀ ਗੱਲ ਤਾਂ ਨਹੀਂ ਜੇ ਇਹ ਆਪਣੇ ਲੋਕਾਂ ਵਾਸਤੇ ਖਲੋਣ ਲੱਗਾ ਤੇ। ਪਰ ਪਹਿਲ ਤੇ ਖਾਲਸੇ ਨੇ ਕੀਤੀ ਆ ਨਾ। ਇੱਕ ਪਾਸਟਰ ਆ, ਪਾਸਟਰ ਪ੍ਰਭ ਪ੍ਰਭ ਕਰਕੇ ਇੱਦਾਂ ਵਾ ਕੋਈ, ਉਹ ਚਾਰ ਦਿਨ ਬਾਅਦ ਖਾਲਸੇ ਨੇ ਰੈਸਕਿਊ ਕੀਤਾ ਤੇ ਉਹਦੇ ਨਾਲ ਅੱਠ ਦਸ ਜੀ ਹੋਰ ਹੀ ਈਸਾਈ ਪਰਿਵਾਰ ਦੇ, ਠੀਕ ਆ। ਤੇ ਖਾਲਸੇ ਨੇ ਉਹਨਾਂ ਨੂੰ ਚਾਰਾਂ ਦਿਨਾਂ ਬਾਅਦ ਭੁੱਖਿਆਂ ਤਿਹਾਇਆਂ ਨੂੰ ਰੈਸਕਿਊ ਕੀਤਾ, ਠੀਕ ਆ। ਤੇ ਪਹਿਲ ਖਾਲਸੇ ਨੇ ਕੀਤੀ ਆ। ਤੇ ਜੇ ਕਿਸੇ ਨੇ ਪੁੱਛ ਲਿਆ ਕਿ ਤੁਸੀਂ ਹਾਂ ਗੁਰੂ ਘਰ ਦਾ ਲੰਗਰ ਛਕਦੇ ਨਹੀਂ ਤੇ ਹੁਣ ਇਹ ਲੰਗਰ ਤਾਂ ਗੁਰੂ ਘਰੋਂ ਆਉਣ ਡਿਆ, ਤੇ ਅਗਲਿਆਂ ਜਵਾਬ ਦੇ ਦਿੱਤਾ ਕਿ ਜਾਨ ਬਚਾਉਣ ਲਈ ਕੁਛ ਨਾ ਕੁਛ ਤੇ ਖਾਣਾ ਪੈਣਾ, ਗੱਲ ਮੁੱਕ ਗਈ, ਠੀਕ ਆ। ਪਰ ਤੂੰ ਦੱਸ ਕਿ ਤੇਰੇ ਕਿੱਥੇ ਚਲੂਣਾ ਲੜਿਆ, ਤੂੰ ਕੋਈ ਸੇਵਾ ਕੀਤੀ ਹੈ? ਅੰਕੁਰ ਨਰੂਲਾ ਵੀ ਚਲੋ ਸੇਵਾ ਕਰਨ ਵਾਸਤੇ ਆ ਗਿਆ, ਸਿੱਖ ਵੀ ਸੇਵਾ ਕਰਨ ਡੇ ਆ, ਤੂੰ ਦਫ਼ਤਰ 'ਚ ਬੈਠਾ ਬਕਵਾਸ ਕਰੀ ਜਾਣ ਡਿਆ। ਹੋਰ ਤੈਨੂੰ ਕੰਮ ਕੋਈ ਹੈਗਾ? ਸਿਰਫ ਬਕੜਵਾ ਕਰਦਾ, ਹੋਰ ਤੂੰ ਤੈਨੂੰ ਕੋਈ ਕੰਮ ਨਹੀਂ, ਤੂੰ ਸਿਰਫ ਸਿੱਖਾਂ ਦੇ ਉਲਟ ਹੀ ਰਹਿਣਾ ਵਾ। ਉਸ ਉਹ ਹੁਣ ਜਿਹੜਾ ਕੰਮ ਹੋਣਾ ਸੀ ਉਹ ਤਾਂ ਗਿਆ ਹੋ ਉਦੋਂ, ਤੇ ਹੁਣ ਨਾ ਉਹ ਗੱਲ ਦਾ ਮੁੱਦਾ ਬਣਾ ਕੇ ਬਾਕੀਆਂ ਗੱਲਾਂ ਦਾ ਵੀ ਮੁੱਦਾ ਬਣਾਇਆ ਕਰ। ਉਹ ਗੱਲ ਛੱਡ ਦੇ ਹੁਣ, ਜਿਹੜੀ ਗੱਲ ਹੋਣੀ ਸੀ ਉਹ ਹੋ ਗਈ ਆ, ਹੈਂ। ਤੇ ਹੁਣ ਆਰਾਮ ਨਾਲ ਸਿੱਖਾਂ ਦੇ ਉਲਟ ਨਾ ਰਿਹਾ ਕਰ।